ਪੁਲਿਸ ਤੇ ਆਪ ਹੁਦਰੀ ਪਈ ਹੈ ਜੀ, ਪੁਲਿਸ ਟੋਟਲੀ ਆਪ ਹੁਦਰੀ ਪਈ ਹੈ, ਕਿਸੇ ਦੀ ਗੱਲ ਸੁਣਨ ਵਾਲੀ ਤਿਆਰ ਨਹੀਂ ਹੈਗੀ। ਜਿਸ ਤਰੀਕੇ ਨਾਲ ਕਰਨਲ ਪੁਸ਼ਪਿੰਦਰ ਸਿੰਘ ਦਾ ਮਾਮਲਾ ਉਲਝਾਇਆ ਜਾ ਰਿਹਾ, ਲੰਮਾ ਪਾਇਆ ਜਾ ਰਿਹਾ, ਉਹ ਸਰਕਾਰ ਦੇ ਹਿੱਤ 'ਚ ਨਹੀਂ ਜਾਏਗਾ। ਕੱਲ੍ਹ ਤੱਕ ਤੇ ਬੀਬੀ ਜਿਹੜੀ ਜਸਵਿੰਦਰ ਕੌਰ ਦੀ ਪਤਨੀ ਸੀ, ਸਾਡੀ ਮੁੱਖ ਮੰਤਰੀ ਸਾਹਿਬ ਨਾਲ ਬੜੇ ਸੋਹਣੇ ਢੰਗ 'ਚ ਬੜੇ ਵਧੀਆ ਤਰੀਕੇ ਨਾਲ ਮੀਟਿੰਗ ਹੋਈ। ਆਪਾਂ ਕੱਲ੍ਹ ਵੀ ਕਿਹਾ ਬੀਬੀ ਜੀ ਕੁਛ ਹੋਣ ਵਾਲਾ ਨਹੀਂ, ਵੱਧ ਤੋਂ ਵੱਧ ਵੱਧ ਤੋਂ ਵੱਧ ਨਾਨਕ ਸਿੰਘ ਦੀ ਬਦਲੀ ਹੋ ਜਾਏਗੀ, ਇਹ ਤੋਂ ਵੱਧ ਕੁਛ ਨਹੀਂ ਹੋਏਗਾ, ਬਾਕੀ ਸਿੱਟ ਕੰਮ ਕਰ ਰਹੀ ਕਰੀ ਜਾਏਗੀ। ਲੇਕਿਨ ਮੁੱਖ ਮੰਤਰੀ ਨੇ ਉਹ ਵੀ ਕੋਈ ਪਰਵਾਹ ਨਹੀਂ ਕੀਤੀ। ਜਾਂ ਤਾਂ ਉਹਨਾਂ ਨੂੰ ਇਹ ਆ ਵੀ ਹੋਣਾ ਕੁਛ ਨਹੀਂ ਹੈਗਾ, ਜਾਂ ਉਹਨਾਂ ਨੂੰ ਕਿ ਆਰਮੀ ਸਾਡਾ ਕੀ ਵਿਗਾੜ ਲੂਗੀ। ਗੱਲ ਇਹ ਹੈ ਮੁੱਖ ਮੰਤਰੀ ਸਾਹਿਬ, ਇੱਕ ਗੱਲ ਯਾਦ ਰੱਖ ਲਿਓ, ਜੇ ਕਿਤੇ ਅਦਾਲਤ ਨੇ ਇਹ ਕੇਸ ਸੀਬੀਆਈ ਨੂੰ ਦਿੱਤਾ ਤੇ ਸੀਬੀਆਈ ਇਕੱਲੇ ਇਸ ਕੇਸ ਤੇ ਨਹੀਂ ਰਹੇਗੀ, ਫਿਰ ਉਹਦੀਆਂ ਪਰਤਾਂ ਦਰ ਪਰਤਾਂ ਫਿਰ ਤੁਹਾਡੀ ਜਿਹੜੀ ਆ ਮਾਈਨਿੰਗ ਤੱਕ ਵੀ ਜਾਏਗੀ, ਕਰਪਸ਼ਨ ਤੱਕ ਵੀ ਜਾਏਗੀ। ਤੇ ਜਦੋਂ ਸੀਬੀਆਈ ਕੇਸ ਦਰਜ ਕਰੇਗੀ ਫਿਰ ਇਹ 'ਚ ਈਡੀ ਵੀ ਆਏਗੀ, ਐਨਆਈਏ ਵੀ ਆਏਗੀ, ਸਰਕਾਰ ਦੀਆਂ ਮੁਸ਼ਕਲਾਂ ਵੱਧ ਜਾਣਗੀਆਂ ਤੇ ਫਿਰ ਤੁਸੀਂ ਹੱਥ ਮਲਦੇ ਰਹਿ ਜਾਓਗੇ ਵੀ ਅਸੀਂ ਜੇ ਉਦੋਂ ਐਕਸ਼ਨ ਲਿਆ ਹੁੰਦਾ ਚੰਗੀ ਗੱਲ ਸੀ। ਕਿਉਂ ਜਿੱਥੇ ਪੁਲਿਸ ਇਨਵੋਲਵ ਆ ਤੇ ਪੁਲਿਸ ਦੇ ਸੰਬੰਧ ਤੇ ਕਿਤੇ ਗਲਤ ਬੰਦਿਆਂ ਨੂੰ ਹੁੰਦੇ ਹੀ ਨੇ। ਬਕਾਇਦਾ ਤੌਰ ਤੇ ਜਿੱਥੇ ਵੀ ਕਿਤੇ ਮਾਈਨਿੰਗ ਹੋਈ, ਨਜਾਇਜ਼ ਮਾਈਨਿੰਗ, ਉਹ ਵੀ ਸਾਹਮਣੇ ਆ ਜਾਏਗੀ, ਉਹਦੀ ਆੜ ਹੇਠ ਸਭ ਕੁਝ ਹੋਏਗਾ ਜੀ। ਇਸ ਕਰਕੇ ਜਿਹਦੀ ਬੀਬੀ ਜਸਵਿੰਦਰ ਕੌਰ ਕੱਲ੍ਹ ਜਿਹੜੀ ਆਪਾਂ ਗੱਲ ਕੀਤੀ ਵੀ ਸ਼ਾਇਦ ਬੀਬੀ ਨੂੰ ਥਾਪੜਾ ਦੇ ਦਿੱਤਾ ਮਾਨ ਸਾਹਿਬ ਨੇ, ਬੀਬੀ ਜੀ ਅਗਲੀ ਤਿਆਰੀ ਕਰ ਲਓ ਤੁਸੀਂ ਇਲੈਕਸ਼ਨ ਲੜਨ ਦੀ, ਲੇਕਿਨ ਅੱਜ ਉਹੀ ਬੀਬੀ ਕਹਿੰਦੀ ਹੈ ਸਾਡੇ ਨਾਲ ਧੋਖਾ ਹੋ ਗਿਆ। ਸਾਨੂੰ ਮਾਨ ਸਾਹਿਬ ਨੇ ਕਿਹਾ ਸੀਗਾ ਵੀ ਪੰਜ ਵਜੇ ਮੈਂ ਮੀਟਿੰਗ ਅਫਸਰਾਂ ਦੀ ਬੁਲਾ ਰਿਹਾ ਤੇ ਮੇਰਾ ਓਐਸਡੀ ਤੁਹਾਨੂੰ ਫੋਨ ਕਰਕੇ ਦੱਸੂਗਾ ਅਸੀਂ ਕੀ ਫੈਸਲਾ ਲਿਆ। ਉਹ ਕਹਿੰਦੇ ਓਐਸਡੀ ਨੇ ਕੀ ਕਰਨਾ ਸੀ, ਓਐਸਡੀ ਨੂੰ ਕਿੰਨੇ ਫੋਨ ਕਰੇ, ਸਾਡਾ ਓਐਸਡੀ ਫੋਨ ਚੁੱਕਦਾ, ਗੱਲ ਹੀ ਨਹੀਂ ਕਰਦਾ ਸਾਡੇ ਨਾਲ। ਇਸ ਕਰਕੇ ਕਰਨਲ ਦਾ ਮਾਮਲਾ ਜਿਹੜਾ ਤਿੰਨ ਤਰੀਕ ਨੂੰ ਬਕਾਇਦਾ ਤੌਰ ਤੇ ਸੁਣਵਾਈ ਹਾਈ ਕੋਰਟ ਦੇ ਵਿੱਚ, ਇੰਜ ਲੱਗਦਾ ਵੀ ਇਹ ਮਾਮਲਾ ਹੁਣ ਸੀਬੀਆਈ ਨੂੰ ਜਾਏਗਾ ਤੇ ਸੀਬੀਆਈ ਨੂੰ ਚਲੇ ਗਿਆ ਆ ਬੈਲ ਮੁਝੇ ਮਾਰ, ਉਹ ਗੱਲ ਹੋਏਗੀ ਪੰਜਾਬ ਸਰਕਾਰ ਨਾਲ। ਤੇ ਜਾਂ ਤੇ ਮੈਂ ਸੋਚਦਾ ਵੀ ਮਾਨ ਸਾਹਿਬ ਵੀ ਚਾਹੁੰਦੇ ਆ ਕਿ ਮੈਨੂੰ ਲਾਹੁਣ ਦੇ ਬੜੇ ਪ੍ਰਪੰਚ ਰਚੇ ਜਾ ਰਹੇ ਆ ਤੇ ਕੋਈ ਨਾ ਕੋਈ ਭਾਣਾ ਇਹੋ ਜਿਹੇ ਵਰਤੇ ਵੀ ਸਭ ਕੁਝ ਠੀਕ ਠਾਕ ਹੋ ਜਾਏ।
ਕਿਉਂ? ਅਜੇ ਤੱਕ ਉਹਨਾਂ ਜਿਹੜੇ ਵਿਅਕਤੀ ਸੀਗੇ, ਜਿਹੜੇ ਦੋਸ਼ੀ ਸੀ, ਉਹਨਾਂ ਦੇ ਖਿਲਾਫ ਕੋਈ ਠੋਸ ਕਾਰਵਾਈ ਨਹੀਂ ਕੀਤੀ ਗਈ। ਨਾਨਕ ਸਿੰਘ ਦਾ ਤਬਾਦਲਾ ਨਹੀਂ ਕੀਤਾ ਗਿਆ ਅਜੇ ਤੱਕ, ਉੱਥੇ ਬੈਠਾ ਨਾਨਕ ਸਿੰਘ ਕੋਈ ਬਹੁਤਾ ਵਧੀਆ ਬੰਦਾ ਨਹੀਂ ਹੈਗਾ। ਜਿਹੜੇ ਉਹਦੇ ਕੁਲੀਗ ਉਹਨਾਂ ਨਾਲ ਗੱਲ ਕੀਤੀ ਹੈ, ਉਹ ਕਹਿੰਦੇ ਅਸੀਂ ਪਹਿਲਾਂ ਹੀ ਕਹੀ ਸੋਚਦੇ ਸੀ ਵੀ ਜਿਹੋ ਜਿਹਾ ਵਿਵਹਾਰ ਆ, ਜਿਹੋ ਜਿਹਾ ਕੰਮ ਕਰਨ ਦਾ ਤਰੀਕਾ ਹੈ ਇਹਦਾ, ਕਿ ਇਹ ਨੌਕਰੀ ਆਪਣੀ ਪੂਰੀ ਕਰ ਜੂਗਾ, ਇੱਥੋਂ ਤੱਕ ਉਹ ਕਹਿੰਦੇ ਨੇ। ਇਸ ਕਰਕੇ ਨਾ ਪੁਸ਼ਪਿੰਦਰ ਸਿੰਘ ਕਰਨਲ ਦੇ ਮਾਮਲੇ ਦੇ ਵਿੱਚ ਅਜੇ ਤੱਕ ਆਰਮੀ ਹਰਕਤ ਨਹੀਂ ਆਈ ਜਿਸ ਤਰੀਕੇ ਨਾਲ ਆਉਣਾ ਚਾਹੀਦਾ ਸੀ ਇਹਨਾਂ ਨੂੰ। ਉੱਨੀ ਸੌ ਬਾਨਵੇਂ ਚੱਲੀ ਸੀ ਨਾ ਗੋਲੀ ਸਮੇਤ ਸੜੀ ਦੇ ਘਰ ਦੇ ਬਾਅਦ, ਪਤਾ ਉਹਨੂੰ ਵੇਖ ਲਾ ਚੰਡੀਗੜ੍ਹ ਤੇ ਸੈਣੀ ਨੂੰ ਇਸੇ ਕਰਕੇ ਬਦਲਤਾ ਸੀ ਵੀ ਉਹਨੇ ਕਰਨਲ ਨੂੰ ਇੱਕ ਨੂੰ ਜਿਹੜਾ ਸੀ ਥਾਣੇ ਰੱਖਿਆ ਸੀ ਇੱਕ ਰਾਤ, ਨਜਾਇਜ਼ ਰੱਖਿਆ ਸੀ। ਇਸ ਕਰਕੇ ਇੱਥੇ ਵੀ ਸਭ ਅੱਛਾ ਨਹੀਂ ਗਾ। ਉਦੋਂ ਵੀ ਜੁਆਇੰਟ ਕਮੇਟੀ ਬਣੀ ਸੀ, ਇੱਕ ਬ੍ਰਿਗੇਡੀਅਰ ਦੀ ਬਣੀ ਸੀ ਤੇ ਇੱਕ ਡੀਆਈਜੀ ਦੀ ਬਣੀ ਸੀ, ਦੋਵਾਂ ਨੇ ਵੱਖਰੀ ਵੱਖਰੀ ਰਿਪੋਰਟ ਦਿੱਤੀ ਸੀ ਆਪਣੀ। ਇਹਦੇ ਵਿੱਚ ਵੀ ਸੀਬੀਆਈ ਨੂੰ ਚਲੀ ਗਈ। ਤੇ ਫਿਰ ਮੁੱਖ ਮੰਤਰੀ ਸਾਹਿਬ ਇੱਕ ਗੱਲ ਯਾਦ ਰੱਖ ਲਿਓ, ਇਹ ਜਾਂਚ ਪੁਸ਼ਪਿੰਦਰ ਸਿੰਘ ਕਰਨਲ ਤੱਕ ਸੀਮਤ ਨਹੀਂ ਰਹੇਗੀ, ਇਹ ਤੁਹਾਡੀ ਮਾਈਨਿੰਗ ਤੱਕ ਵੀ ਜਾਏਗੀ, ਫਿਰ ਤੁਹਾਡੀ ਹੋਰ ਸਿਕਿਉਰਿਟੀ ਵੱਲ ਵੀ ਜਾਏਗੀ, ਭ੍ਰਿਸ਼ਟਾਚਾਰ, ਫਿਰ ਫੜੀਆਂ ਬੜੀਆਂ ਜਾਂਚਾਂ ਖੁੱਲਣਗੀਆਂ। ਚੰਗੀ ਗੱਲ ਨੂੰ ਸਮੇਟ ਲਓ ਕਿ ਸੀਬੀਆਈ ਦੀ ਕੱਚੀ ਕੁਲੀ ਨਹੀਂ ਹੁੰਦੀ, ਫਿਰ ਜੋ ਕਰਦੀ ਫਿਰ ਚੰਗੀ ਤਰ੍ਹਾਂ ਕੰਮ ਕਰਦੀ ਹੈ। ਤੇ ਜਿਹੜਾ ਉਹ ਹੈਗਾ ਰੋਨੀ ਸਿੰਘ, ਤੇ ਇੱਕ ਮੇਰੇ ਖਿਆਲ ਬੋਪਾਰਾ ਹੈ ਜੀ, ਹੈ ਜੀ ਬੋਕਰ ਬੋਪਾਰਾ ਆ, ਇੱਕ ਦੀ ਘਰ ਦੀ ਕਹਿਣ ਡਈ ਸੀ ਮੇਰੇ ਆਪ ਬਾਪ ਕਰਨਲ ਸੀ, ਮੇਰਾ ਭਰਾ ਸ਼ਹੀਦ ਹੋਇਆ, ਅਸੀਂ ਤੇ ਆਰਮੀ ਪਰਿਵਾਰ ਚੋਂ ਹੈਗੇ, ਤੇ ਬੀਬੀ ਫਿਰ ਆਪਣੇ ਘਰ ਵਾਲੇ ਦੇ ਬੰਦੇ ਪੁੱਤ ਬਣਾ ਨਾ, ਉਹਨੂੰ ਸਮਝਾ ਨਾ ਕਿੱਦਾਂ ਅਫਸਰਾਂ ਨਾਲ ਡੀਲ ਕਰਨਾ। ਇਸ ਕਰਕੇ ਮੇਰਾ ਇਹ ਕਹਿਣ ਤੋਂ ਭਾਵ ਆ ਜੋ ਕੁਝ ਹੋ ਰਿਹਾ ਠੀਕ ਨਹੀਂ ਹੋ ਰਿਹਾ, ਬਹੁਤਾ ਗਲਤ ਹੋ ਰਿਹਾ। ਚਾਹੀਦਾ ਇਹ ਹੈ ਬਕਾਇਦਾ ਤੌਰ ਤੇ ਇਮੀਡੀਏਟਲੀ ਵੀ ਇਹ ਮਸਲੇ ਦਾ ਹੱਲ ਕੀਤਾ ਜਾਵੇ। ਪੰਜਾਬ ਸਰਕਾਰ ਦੇਰ ਕਿਉਂ ਕਰੀ ਇਹ ਨਹੀਂ ਪਤਾ। ਦੂਜੀ ਗੱਲ ਕਹਿੰਦੇ ਜੀ ਪੰਜਾਬ ਚੋਂ ਨਸ਼ੇ ਖਤਮ ਕਰ ਦਿਆਂਗੇ ਅਸੀਂ, ਚੰਗੀ ਗੱਲ ਆ। ਦੋ ਹਜ਼ਾਰ ਪੰਜ ਦੇ ਵਿੱਚ ਜਸਟਿਸ ਜੈਨ ਹਾਈ ਕੋਰਟ ਦੇ ਚੀਫ ਜਸਟਿਸ ਹੁੰਦੇ ਸੀ, ਉਹਨਾਂ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਸੀ ਕਿ ਕਹਿੰਦੇ ਯਾਰ ਜਿਹੜੇ ਜੁਡੀਸ਼ਰੀ ਵਾਲੇ ਆ ਨਾ ਆਮ ਲੋਕਾਂ ਤੋਂ ਟੁੱਟੇ ਰਹਿੰਦੇ ਆ, ਤੇ ਆਪਾਂ ਕਿਉਂ ਨਾ ਸ਼ੁਰੂ ਕਰੀਏ, ਨਾਲੇ ਲੋਕੀ ਆਪਣੀ ਗੱਲ ਸੁਣਦੇ ਨੇ ਵੀ ਨਸ਼ਿਆਂ ਦੇ ਖਾਤਮੇ ਲਈ।
ਉਹਨਾਂ ਆਲ ਜਿਹੜੇ ਸੈਸ਼ਨ ਜੱਜ ਸੀ ਸਭ ਨੂੰ ਕਿਹਾ, ਭਾਈ ਆਪਣੇ ਆਪਣੇ ਇਲਾਕੇ 'ਚ ਸੈਮੀਨਾਰ ਕਰੋ, ਜਿੱਥੇ ਕਿਤੇ ਲੋੜ ਆ ਉੱਥੇ ਜਾ ਕੇ ਤੁਸੀਂ ਕੈਂਪ ਵੀ ਲਗਾਓ। ਬੰਗੜ ਸਾਹਿਬ ਹੁੰਦੇ ਸੀ ਅੰਮ੍ਰਿਤਸਰ ਇੱਥੇ ਸੈਸ਼ਨ ਜੱਜ, ਜੈਨ ਸਾਹਿਬ ਨੇ ਕੀਤੀ ਇੱਥੇ ਪ੍ਰੈਸ ਕਾਨਫਰੰਸ, ਨਸ਼ਿਆਂ ਦੇ ਉੱਤੇ ਉਹਨਾਂ ਅੱਧੇ ਘੰਟਾ ਲਾਇਆ। ਮੈਂ ਆਖਰੀ ਸਵਾਲ ਕੀਤਾ ਸੀ ਉਹਨਾਂ ਨੂੰ, ਮੈਂ ਕਿਹਾ ਜੈਨ ਸਾਹਿਬ ਤੁਸੀਂ ਬਹੁਤ ਚੰਗਾ ਕਰ ਰਹੇ ਹੋ ਤੇ ਇਸ ਗੱਲ ਦੀ ਖੁਸ਼ੀ ਹੈ ਵੀ ਜੁਡੀਸ਼ਰੀ ਇਸ ਚੀਜ਼ ਨੂੰ ਅੱਗੇ ਲੈ ਕੇ ਆਈ ਹੈ, ਪਰ ਮੈਨੂੰ ਇਹ ਦੱਸ ਦਿਓ ਜਿਹੜੀ ਸਰਕਾਰ ਨਸ਼ੇ ਵੇਚਦੀ ਆ, ਸ਼ਰਾਬ ਵੇਚਦੀ, ਉਹ ਨਸ਼ਾ ਨਹੀਂ? ਕੀ ਉਹਦੇ ਵਾਸਤੇ ਵੀ ਕੋਈ ਮੁਹਿੰਮ ਸ਼ੁਰੂ ਕਰੋਗੇ? ਤੀਹ ਸੈਕਿੰਡ ਸੋਚਣ ਤੋਂ ਬਾਅਦ ਉਹਨੇ ਕਿਹਾ ਸੀ ਸਰਦਾਰ ਸਾਹਿਬ ਮੈਂ ਤੁਹਾਡੇ ਸਵਾਲ ਦਾ ਜਵਾਬ ਹੁਣ ਨਹੀਂ ਦੇ ਸਕਦਾ। ਮੈਂ ਕਿਹਾ ਛੇ ਮਹੀਨੇ ਬਾਅਦ ਤੁਸੀਂ ਰਿਟਾਇਰ ਹੋ ਜਾਣਾ, ਫਿਰ ਇਹਦੇ ਸਵਾਲ ਦਾ ਜਵਾਬ ਦੇਣ ਦੀ ਲੋੜ ਨਹੀਂ ਰਹਿਣੀ, ਅੱਜ ਲੋੜ ਆ। ਤੇ ਇਹ ਵੀ ਦੱਸ ਦੇਣ ਕਿ ਗਿਆਰਾਂ ਹਜ਼ਾਰ ਵੀਹ ਕਰੋੜ ਰੁਪਏ ਦਾ ਰੈਵਨਿਊ ਤੁਹਾਨੂੰ ਜਿਹੜਾ ਇਸ ਸਾਲ ਦੇ ਵਿੱਚ ਆਉਣਾ ਵਾ ਸ਼ਰਾਬ ਤੋਂ, ਕੀ ਸ਼ਰਾਬ ਦੇ ਠੇਕੇ ਬੰਦ ਕਰਾਓਗੇ ਤੁਸੀਂ ਕਿ ਵਧਾਓਗੇ? ਉਹ ਵਧਾਏ ਹੋਣਗੇ, ਘਟਾਏ ਨਹੀਂ ਗੇ। ਜਾਂ ਤੂੰ ਕਹਿਤਾ ਜੀ ਤੂੰ ਸਰਕਾਰੀ ਨਸ਼ਾ ਜਿੰਨਾ ਮਰਜ਼ੀ ਪੀਤੀ ਜਾਓ, ਕੋਈ ਫਰਕ ਨਹੀਂ ਪੈਂਦਾ। ਜਿਹੜੇ ਬਾਕੀ ਨੇ ਉਹ ਵਿਦੇਸ਼ੀ ਨਸ਼ਾ ਅਸੀਂ ਪੀਣ ਨਹੀਂ ਦੇਣਾ। ਇਸ ਕਰਕੇ ਕੇਜਰੀਵਾਲ ਸਾਹਿਬ ਨੇ ਜਿਹੜੀ ਆਪਣੀ ਗੱਲ ਕੀਤੀ ਵੀ ਨਸ਼ੇ ਖਤਮ ਕਰਨੇ ਅਸੀਂ, ਚੰਗੀ ਗੱਲ ਆ, ਵਧਾਈ ਹੋਵੇ, ਦੇਰ ਆਏ ਦਰੁਸਤ ਆਏ, ਤੁਸੀਂ ਤਿੰਨ ਸਾਲ ਲੰਘ ਗਏ, ਕੁਛ ਹੋਇਆ ਨਹੀਂ। ਹੁਣ ਗਾਂਹ ਵੇਖੋ ਕਹਿੰਦੇ ਜੀ ਕੂੜਾ ਉੱਡ ਰਹੇ, ਕਿਹੜਾ ਕੂੜਾ ਦੱਸ ਦਿਓ, ਕਿਹੜਾ ਕੂੜਾ ਉਹਨਾਂ ਨੂੰ ਹੁੰਜਿਆ ਤੁਸੀਂ ਦੱਸ ਦਿਓ, ਇੱਕ ਕੂੜਾ ਦੱਸ ਦਿਓ ਤੁਸੀਂ, ਇੱਕ ਕੂੜਾ ਦੱਸਣੇ ਆ ਹੁੰਜਿਆ ਸੀ। ਕੀ ਬੇਰੁਜ਼ਗਾਰੀ ਖਤਮ ਕੀਤੀ ਹੈ? ਕੀ ਧਰਨੇ ਖਤਮ ਕੀਤੇ ਨੇ? ਕੀ ਭ੍ਰਿਸ਼ਟਾਚਾਰ ਖਤਮ ਹੋ ਗਿਆ ਵਾ? ਕੀ ਭਾਈ ਭਤੀਜਾਵਾਦ ਖਤਮ ਹੋ ਗਿਆ ਵਾ? ਦੱਸ ਦਿਓ ਖਤਮ ਹੋ ਗਿਆ। ਐਵੇਂ ਜਬੜੀਆਂ ਮਾਰੀਆਂ ਜਾਣੀਆਂ, ਲੋਕਾਂ ਦੇ ਹਾਸੇ ਹੋਣੀ ਦੇ ਪਾਤਰ ਬਣਦੇ ਹੋ ਤੁਸੀਂ।